ਤੁਹਾਨੂੰ ਦਿਖਾਉਂਦੇ ਆ ਕੀ ਹਾਲਤ ਆ ਨਛੱਤਰ ਸਿੰਘ ਗਰੇਵਾਲ ਦੀ। ਪਹਿਲਾਂ ਤਾਂ ਦੇਖੋ ਆ ਨਛੱਤਰ ਸਿੰਘ ਗਰੇਵਾਲ ਜਿਹੜੇ ਕਮਰੇ 'ਚ ਪਿਆ ਆ, ਸਰਾਣਾ ਦੇਖੋ ਕਿਵੇਂ ਗੰਦ ਨਾਲ ਲਿਬੜਿਆ ਹੋਇਆ ਸਾਰਾ। ਤੇ ਇਹ ਨੰਬਰਦਾਰਾਂ ਦਾ ਘਰ ਆ ਜਿਹੜਾ, ਦੇਖੋ ਖੰਡਰ ਬਣ ਗਿਆ ਇਸ ਟਾਈਮ। ਆ ਕੱਪੜੇ ਦੇਖੋ ਕਿਵੇਂ। ਤੇ ਇਹ ਇੱਕ ਬਜ਼ੁਰਗ ਜਿਹੜਾ ਇੱਥੇ ਤੁਸੀਂ ਪਿਆ ਦੇਖਦੇ ਹੋ, ਹੱਡੀਆਂ ਦਾ ਢਾਂਚਾ ਬਣ ਗਿਆ, ਰੋਟੀ ਵੀ ਨਹੀਂ ਖਾਂਦਾ, ਲੈਟਰਿਨ ਨਹੀਂ ਆਉਂਦੀ, ਕਿੰਨੇ ਦਿਨ ਹੋ ਗਏ, ਕਿਉਂਕਿ ਜੇ ਰੋਟੀ ਖਾਂਦਾ ਤਾਂ ਲੈਟਰਿਨ ਆਉਂਦੀ ਹੈ, ਲੈਟਰਿਨ ਉੱਠ ਕੇ ਜਾ ਨਹੀਂ ਹੁੰਦਾ, ਵਿੱਚੇ ਹੀ ਹੋਈ ਜਾਂਦੀ ਆ। ਇਹ ਪਿੰਡ ਹੈਗਾ ਹਮਾਯੂਪੁਰਾ, ਹਮਾਯੂਪੁਰਾ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਹਮਾਯੂਪੁਰਾ। ਹਮਾਯੂਪੁਰਾ ਪਿੰਡ, ਇੱਥੇ ਜ਼ਿਆਦਾਤਰ ਲੋਕ ਆ ਜਿਹੜੇ ਗਰੇਵਾਲ ਗੋਤ ਆ, ਗਰੇਵਾਲ ਭਾਈਚਾਰਾ ਰਹਿੰਦਾ। ਇੱਥੇ ਇੱਕ ਅੰਦਰ ਨਛੱਤਰ ਸਿੰਘ ਗਰੇਵਾਲ ਨਾਂ ਦਾ ਇੱਕ ਬਜ਼ੁਰਗ ਪਿਆ ਅੰਦਰ ਇਕੱਲਾ ਹੀ, ਨੰਬਰਦਾਰ ਆ। ਇਹਨਾਂ ਦਾ ਬਾਪੂ ਨੰਬਰਦਾਰ ਸੀ, ਇਹਨਾਂ ਦਾ ਹੁਣ ਵੱਡਾ ਭਾਈ ਨੰਬਰਦਾਰ ਆ। ਤੇ ਨੰਬਰਦਾਰਾਂ ਦਾ ਘਰ ਤੁਸੀਂ ਜਾਣਦੇ ਹੋ, ਪਿੰਡ ਦੇ ਵਿੱਚ ਸਿਰ ਕੱਢ ਲੋਕ ਹੁੰਦੇ ਆ। ਪਰ ਅੱਜ ਇਹ ਬਾਪੂ ਅੰਦਰ ਪਿਆ, 15-20 ਸਾਲਾਂ ਤੋਂ ਇੱਥੇ ਇਕੱਲਾ ਹੀ ਰਹਿੰਦਾ ਸੀ। ਹੁਣ ਇਹ ਡਿੱਗ ਪਿਆ, ਤੁਰ ਨਹੀਂ ਹੁੰਦਾ, ਲੈਟਰਿਨ ਬਾਥਰੂਮ ਵਿੱਚੇ ਹੀ ਹੋ ਰਿਹਾ। ਤੁਹਾਨੂੰ ਦਿਖਾਉਂਦੇ ਆ ਕੀ ਹਾਲਤ ਆ ਨਛੱਤਰ ਸਿੰਘ ਗਰੇਵਾਲ ਦੀ। ਪਹਿਲਾਂ ਤਾਂ ਦੇਖੋ ਆ ਨਛੱਤਰ ਸਿੰਘ ਗਰੇਵਾਲ ਜਿਹੜੇ ਕਮਰੇ 'ਚ ਪਿਆ ਆ, ਸਰਾਣਾ ਦੇਖੋ ਕਿਵੇਂ ਗੰਦ ਨਾਲ ਲਿਬੜਿਆ ਹੋਇਆ ਸਾਰਾ। ਆ ਕੱਪੜੇ ਦੇਖੋ ਕਿਵੇਂ। ਤੇ ਇਹ ਇੱਕ ਬਜ਼ੁਰਗ ਜਿਹੜਾ ਇੱਥੇ ਤੁਸੀਂ ਪਿਆ ਦੇਖਦੇ ਹੋ, ਹੱਡੀਆਂ ਦਾ ਢਾਂਚਾ ਬਣ ਗਿਆ, ਰੋਟੀ ਵੀ ਨਹੀਂ ਖਾਂਦਾ, ਲੈਟਰਿਨ ਨਹੀਂ ਆਉਂਦੀ, ਕਿੰਨੇ ਦਿਨ ਹੋ ਗਏ, ਕਿਉਂਕਿ ਜੇ ਰੋਟੀ ਖਾਂਦਾ ਤਾਂ ਲੈਟਰਿਨ ਆਉਂਦੀ ਹੈ, ਲੈਟਰਿਨ ਉੱਠ ਕੇ ਜਾ ਨਹੀਂ ਹੁੰਦਾ, ਵਿੱਚੇ ਹੀ ਹੋਈ ਜਾਂਦੀ ਆ। ਤਾਂ ਇੱਥੇ ਹੀ ਮੰਜੇ ਤੇ ਪਿਆ ਤੇ ਕੁਝ ਆਂਢ ਗੁਆਂਢ ਦੇ ਲੋਕ ਇਕੱਠੇ। ਆਜੋ ਵੀਰ ਜੀ, ਅੱਗੇ ਆਜੋ ਮਾੜਾ ਜਿਹਾ, ਭੈਣ ਜੀ ਆਜੋ, ਅੱਗੇ ਆਜੋ। ਹਾਂਜੀ, ਪਹਿਲਾਂ ਤਾਂ ਜੀ ਸਾਰਿਆਂ ਨੂੰ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਵੀਰੇ ਆਂਢ ਗੁਆਂਢ ਤੋਂ ਹੀ ਆ, ਹਨਾ? ਬਾਪੂ ਨੂੰ ਕਿੰਨੇ ਸਾਲਾਂ ਤੋਂ ਦੇਖਦੇ ਆ ਇੱਥੇ?
ਇਹਨਾਂ ਨੂੰ ਤਾਂ ਉਮਰ ਹੀ ਉਰੇ ਲੰਘ ਗਈ ਜੀ।
ਇੱਥੇ ਹੀ ਰਹਿੰਦੇ ਆ, ਹਨਾ?
ਹਾਂਜੀ, ਹਾਂਜੀ।
ਪਹਿਲਾਂ ਟਰੱਕ ਡਰਾਈਵਰ ਸੀਗੇ, ਹਨਾ?
ਟਰੱਕ ਡਰਾਈਵਰੀ ਥੋੜ੍ਹਾ ਹੀ ਟਾਈਮ, ਬਾਹਲਾ ਟਾਈਮ ਨਹੀਂ, ਜਾਣੀ ਥੋੜ੍ਹਾ ਹੀ ਟਾਈਮ ਕਰੀ।
ਇਹ ਕਿੰਨੇ ਭੈਣ ਭਰਾ ਨੇ?
ਇਹ ਤਿੰਨ ਭਰਾ ਨੇ ਜੀ।
ਤਿੰਨ ਭਰਾ। ਦੂਜੇ ਭਰਾ ਕਿੱਥੇ ਨੇ?
ਹਾਂਜੀ ਹਾਂਜੀ। ਦੂਜੇ ਭਰਾ ਵੀ ਇੱਕ ਇਹਨਾਂ ਦੇ ਨਾਲ ਦੇ ਸਾਡੇ ਪਾਠੀ ਨੇ, ਹੈ ਨਾ, ਉਹ ਵੀ ਬਿਰਧ ਨੇ ਜੀ।
ਉਹ ਵੀ ਇੱਥੇ ਪਿੰਡ 'ਚ ਗੁਰਦੁਆਰਾ ਸਾਹਿਬ 'ਚ ਸੇਵਾ ਕਰਦੇ ਨੇ।
ਹਾਂ ਜੀ, ਇੱਕ ਭਰਾ ਦਾ ਵਿਆਹ ਹੋਇਆ ਸੀਗਾ ਜੀ, ਉਹ ਸ਼ਾਇਦ ਬਾਹਰ ਰਹਿੰਦੇ ਆ ਕਿਤੇ।
ਉਹ ਕਿਤੇ ਹੋਰ ਰਹਿੰਦੇ ਆ।
ਹਾਂਜੀ, ਅਤੇ ਜਿਹੜੇ ਪਾਠੀ ਨੇ ਉਹ ਇਹਨਾਂ ਦੇ ਨਾਲ ਹੀ ਰਹਿੰਦੇ ਆ ਉਹ।
ਤੇ ਇਹਨਾਂ ਦਾ ਯਾਨੀ ਕਿ ਦੋਨਾਂ ਦਾ ਵਿਆਹ ਨਹੀਂ ਹੋਇਆ ਸੀ?
ਹਾਂਜੀ, ਇਹਨਾਂ ਦਾ ਵਿਆਹ ਨਹੀਂ ਹੋਇਆ ਸੀ।
ਦੋਨਾਂ ਦੇ ਛੜੇ ਹੀ ਸੀ ਇਹ ਦੋਨੇ।
ਹਾਂਜੀ, ਦੋਨੇ।
ਤੇ ਜਿਹੜਾ ਨੰਬਰਦਾਰ ਕਿਹੜਾ ਵਾ ਇਹਨਾਂ ਚੋਂ ਭਰਾ?
ਉਹ ਮੇਜਰ ਜਿਹੜੇ ਪਾਠੀ ਨੇ।
ਜਿਹੜਾ ਪਾਠੀ ਸਿੰਘ ਆ ਜਿਹੜਾ ਨਾਲ ਹੀ ਰਹਿੰਦਾ, ਉਹ ਨੰਬਰਦਾਰ ਵੀ ਹੈ ਪਿੰਡ ਦਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਬਾਈ ਜੀ ਜਿਵੇਂ ਮਤਲਬ ਇਹਨਾਂ ਦੀ ਕੋਈ ਭੈਣ ਹੈਗੀ ਆ?
ਭੈਣ ਨਹੀਂ ਹੈਗੀ।
ਤੇ ਇਹਨਾਂ ਦੀ ਕੋਈ ਕਮਾਈ ਦਾ ਸਾਧਨ ਕੀ ਹੈ? ਜ਼ਮੀਨ ਜਾਇਦਾਦ ਕੁਛ ਨਹੀਂ?
ਕਮਾਈ ਉਹ ਬਜ਼ੁਰਗ ਹੀ ਵੇਚ ਗਏ ਸੀ ਜੀ ਇਹਨਾਂ ਨੂੰ।
ਇਹਨਾਂ ਦੇ ਬਾਪੂ ਹੋਣੀ, ਉਹਨਾਂ ਦਾ ਕੀ ਨਾਂ ਸੀ?
ਹਾਂਜੀ ਹਾਂਜੀ, ਪੂਰੀ।
ਸੰਤੋਖ ਸਿੰਘ ਜੀ।
ਸੰਤੋਖ ਸਿੰਘ ਨੰਬਰਦਾਰ ਹੈ।
ਹਾਂਜੀ।
ਤੇ ਦੇਖੋ, ਅੱਜ ਇਹ ਬਜ਼ੁਰਗ, ਅਸੀਂ ਅਕਸਰ ਕਹਿੰਦੇ ਹੁੰਦੇ ਹਾਂ, ਸਾਡੇ ਪੰਜਾਬ ਦੇ ਵਿੱਚ ਉਹਨਾਂ ਬਜ਼ੁਰਗਾਂ ਦਾ ਬਾਹਲਾ ਬੁਰਾ ਹਾਲ ਹੋ ਰਿਹਾ, ਉਹਨਾਂ ਦਾ ਬੁਢਾਪਾ ਬਾਹਲਾ ਜ਼ਿਆਦਾ ਰੁਲ ਰਿਹਾ, ਜਿਹੜਾ ਨੇ ਵਿਆਹ ਨਹੀਂ ਹੋਏ ਜਿਨ੍ਹਾਂ ਦੇ, ਜਿਹੜੇ ਛੜੇ ਸੀ। ਕਿਉਂਕਿ ਜਿਨ੍ਹਾਂ ਦੇ ਧੀਆਂ ਪੁੱਤ ਸੀ, ਉਹਨਾਂ ਨੇ ਤਾਂ ਅਗਾਂਹ ਧੀਆਂ ਪੁੱਤਾਂ ਨੇ ਆਪਦੇ ਮਾਂ ਪਿਓ ਨੂੰ ਸਾਂਭ ਲਿਆ ਜਾਂ ਨਹੀਂ ਵੀ ਸਾਂਭਿਆ, ਜਿਵੇਂ ਨਾ ਜਿਵੇਂ ਉਹ ਆਪਦੇ ਘਰੇ ਛੱਤ ਹੇਠ ਬੈਠੇ ਆ। ਹੁਣ ਜਿਹੜੇ ਸੀਗੇ ਬਜ਼ੁਰਗ ਛੜੇ, ਜਿਨ੍ਹਾਂ ਦੇ ਵਿਆਹ ਹੋਏ ਨਹੀਂ ਸੀਗੇ ਤੇ ਜਾਂ ਕੋਈ ਕਾਰਨ ਸੀਗਾ ਇਦਾਂ ਦਾ ਵੀ ਵਿਆਹ ਹੋਇਆ ਟੁੱਟ ਗਿਆ, ਤਾਂ ਉਹ ਬਜ਼ੁਰਗ ਰੁਲ ਰਹੇ ਨੇ। ਕਿਉਂਕਿ ਜਿਹੜਾ ਭਤੀਜਾ ਰਿਸ਼ਤਾ, ਜਿਹੜਾ ਇੱਕ ਭਾਣਜਾ ਰਿਸ਼ਤਾ, ਇਹ ਤਾਂ ਖਤਮ ਹੋ ਗਿਆ ਅੱਜ ਸਮਾਜ ਚੋਂ। ਭਤੀਜਾ ਤਾਏ ਚਾਚੇ ਨੂੰ ਕੋਈ ਨਹੀਂ ਸਾਂਭਦਾ, 100 ਚੋਂ ਲੱਖਾਂ ਚੋਂ ਕੋਈ ਇੱਕ ਹੋਵੇ ਤਾਂ ਸਾਂਭ ਲਵੇ, ਕੋਈ ਨਹੀਂ ਸਾਂਭਦਾ। ਭਾਣਜਾ ਵੀ ਨਹੀਂ ਸਾਂਭਦਾ ਵੀ ਮੇਰਾ ਮਾਮਾ ਵਾ ਯਾਰ, ਹਨਾ। ਬੜੀ ਦੁੱਖ ਦੀ ਗੱਲ ਆ। ਇਦਾਂ ਫਿਰ ਬਜ਼ੁਰਗ ਇਕੱਲੇ ਗਲ ਸੜ ਜਾਂਦੇ ਆ ਪਏ, ਇਦਾਂ ਮਲ ਮੂਤਰ ਦੇ ਵਿੱਚ ਪਏ ਨਰਕ ਕੱਟ ਰਹੇ ਆ। ਆ ਘਰ ਦੇਖੋ, ਕਿਸੇ ਟਾਈਮ ਇਹ ਘਰ ਦੇ ਵਿੱਚ ਵੀ ਲਹਿਰਾਂ ਬਹਿਰਾਂ ਹੋਣਗੀਆਂ, ਖੁਸ਼ੀਆਂ ਹੋਣਗੀਆਂ, ਖੇੜੇ ਹੋਣਗੇ, ਕਿਉਂਕਿ ਘਰ ਨੰਬਰਦਾਰਾਂ ਦਾ ਘਰ ਵੱਜਦਾ ਸੀ। ਤੇ ਇਹ ਨੰਬਰਦਾਰਾਂ ਦਾ ਘਰ ਆ ਜਿਹੜਾ, ਦੇਖੋ ਖੰਡਰ ਬਣ ਗਿਆ ਇਸ ਟਾਈਮ। ਆ ਅੱਧਾ ਵੰਡ ਕੇ ਇਹਨੂੰ ਆਇਆ ਹੋਇਆ ਵਾ, ਅੱਧਾ ਦੂਜੇ ਭਰਾ ਦਾ ਵਾ ਨੰਬਰਦਾਰ ਦਾ। ਉਹ ਗੁਰਦੁਆਰਾ ਸਾਹਿਬ 'ਚ ਪਾਠੀ ਵੀ ਆ ਤੇ ਪਿੰਡ ਦਾ ਨੰਬਰਦਾਰ ਵੀ ਆ। ਉਹ ਵੀ ਛੜਾ ਹੀ ਆ ਬਾਪੂ, ਉਹਦਾ ਵੀ ਵਿਆਹ ਨਹੀਂ ਹੋਇਆ, ਉਹ ਵੀ ਆਪਦੀ ਰੋਟੀ ਪਾਣੀ ਕਰੀ ਜਾਂਦਾ ਆ। ਨਿੱਕਾ ਜਿਹਾ ਇੱਕ ਬਾਥਰੂਮ ਆ। ਤੁਹਾਨੂੰ ਘਰ ਦੇ ਹਾਲਾਤ ਆਪਣੇ ਆਪ 'ਚ ਹੀ ਬਿਆਨ ਕਰਦੇ ਆ। ਆ ਲੋਹੜੀ ਲੰਘ ਕੇ ਗਈ ਆ, ਇਸ ਘਰ ਦੇ ਵਿੱਚ ਕਾਹਦੀ ਲੋਹੜੀ, ਇਸ ਘਰ ਦੀ ਕਾਹਦੀ ਦੀਵਾਲੀ ਆ। ਇਸ ਘਰ ਦੇ ਜਿਹੜੇ ਚਾਅ ਸੀ, ਖੁਸ਼ੀਆਂ ਸੀ, ਉਹ ਤਾਂ ਖੰਭ ਲਾ ਕੇ ਉੱਡ ਗਏ ਆ। ਜਿਹੜਾ ਇੱਕ ਭਰਾ ਵਿਆਹਿਆ ਸੀ ਤਿੰਨਾਂ ਦੇ ਵਿੱਚੋਂ, ਉਹ ਇਹ ਪਿੰਡ ਛੱਡ ਕੇ ਹੀ ਚਲਾ ਗਿਆ,
ਐਤਕੀ ਜਦੋਂ ਮੀਂਹ ਜ਼ਿਆਦਾ ਪਏ ਸੀ, ਇਹਨਾਂ ਦਾ ਗੁਰਦੁਆਰੇ ਹੀ ਠਹਿਰਾਅ ਕਰਾਇਆ ਸੀ।
ਕਿਉਂਕਿ ਛੱਤ ਡਿੱਗ ਸਕਦੀ ਸੀ। ਆ ਦੇਖੋ, ਬਾਈ ਦੱਸਦਾ ਵੀ ਜਦੋਂ ਹੁਣ ਮੀਂਹ ਪਏ ਪਿੱਛੇ ਜੇ, ਸਾਉਣ ਦੀ ਝੜੀਆਂ ਲੱਗੀਆਂ, ਛੱਤਾਂ ਡਿੱਗਣ ਵਾਲੀਆਂ ਸੀ, ਇਦਾਂ ਦੇ ਹਾਲਾਤ ਸੀ। ਬਾਪੂ ਨੂੰ ਗੁਰਦੁਆਰਾ ਸਾਹਿਬ 'ਚ ਹੀ ਰਹਿਣ ਦੇ ਲਈ ਉੱਥੇ ਲੈ ਗਏ ਸੀ। ਦੂਜਾ ਭਰਾ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਆ, ਉਹ ਵੀ ਬਿਰਧ ਆ, ਉਹ ਵੀ ਬਜ਼ੁਰਗ ਆ, ਉਹ ਵੀ ਆਪਦੀ ਰੋਟੀ ਪਾਣੀ ਜਾਂ ਕੁਛ ਆਪਦਾ ਆਪ ਹੀ ਕਰਦਾ। ਜਿੱਦਣ ਕਿਤੇ ਉਹਦਾ ਸਰੀਰ ਖੜ ਗਿਆ, ਬਜ਼ੁਰਗ ਹੋ ਗਿਆ, ਔਖਾ ਉਹਨੂੰ ਵੀ ਆ। ਹੁਣ ਇਦਾਂ ਦੇ
ਬਿਰਧ ਹੀ ਆ ਜੀ, ਜਮਾਂ ਹੀ ਬਿਰਧ ਆ ਉਹ ਵੀ।
ਬਿਰਧ ਆ ਜੀ, ਆਲੇ ਦੁਆਲੇ ਵੀ ਮੰਗ ਕੇ ਖਾਂਦੇ ਆ ਜਿਹੜਾ ਦੇ।
ਉਹਨੂੰ ਅਟੈਕ ਹੋਇਆ ਹੋਇਆ ਉਹਦਾ, ਇੱਕ ਪਾਸਾ ਖੜਾ ਹੀ ਆ ਉਹਦਾ।
ਅੱਛਾ, ਉਹਦਾ ਵੀ ਇੱਕ ਪਾਸਾ ਖੜਾ। ਉਹ ਮੇਜਰ ਸਿੰਘ ਨੰਬਰਦਾਰ ਆ ਤੇ ਬਾਪੂ ਦਾ ਨਾਂ ਹੈਗਾ ਨਛੱਤਰ ਸਿੰਘ ਗਰੇਵਾਲ। ਦੇਖੋ, ਗਰੇਵਾਲ ਆਪਣੇ ਆਪ ਦੇ ਵਿੱਚ ਇੱਕ ਗੋਤ ਨਹੀਂ, ਇੱਕ ਦਰਜਾ ਵਾ, ਇੱਕ ਅਹੁਦਾ ਵਾ। ਅਗਲਾ ਕਹਿੰਦਾ ਵੱਡਾ ਗਰੇਵਾਲ। ਪਰ ਅੱਜ ਸਾਡੇ ਇਹਨਾਂ ਪਰਿਵਾਰਾਂ ਦੇ ਬਜ਼ੁਰਗ ਵੀ ਰੁਲ ਰਹੇ ਨੇ। ਔਰ ਇਹ ਪਿੰਡ ਆ ਜਿਹੜਾ ਹਮਾਯੂਪੁਰਾ, ਘੁੱਗ ਵਸਦਾ ਪਿੰਡ। ਅਸੀਂ ਅਕਸਰ ਗੱਲ ਕਰਦੇ ਹੁੰਦੇ ਆ ਪਿੰਡ ਦੇ NRI ਭੈਣ ਭਰਾ, ਜਿਹੜਾ ਕਿ ਪੰਜਾਬ ਨੂੰ ਬਹੁਤ ਸਪੋਰਟ ਕਰਦੇ ਆ, ਸਾਡੀਆਂ ਸੰਸਥਾਵਾਂ ਨੂੰ ਵੀ ਬਹੁਤ ਸਪੋਰਟ ਕਰਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਤੁਸੀਂ ਸਾਡੀਆਂ ਸੰਸਥਾਵਾਂ ਨੂੰ ਸਪੋਰਟ ਨਾ ਕਰੋ, ਤੁਸੀਂ ਆਪੋ ਆਪਣੇ ਪਿੰਡਾਂ ਨੂੰ ਜ਼ਰੂਰ ਸਾਂਭੋ। ਪਰ ਹੁਣ ਇਸ ਪਿੰਡ ਦੇ ਜੇ ਗੱਲ ਕਰੀਏ, ਘੱਟੋ ਘੱਟ ਅੱਧਾ ਪਿੰਡ ਬਾਹਰ ਗਿਆ ਹੋਊਗਾ। ਤੇ ਜੇ ਉਹ ਪਿੰਡ ਦੇ NRI ਰਲ ਕੇ ਇੱਕ ਉਪਰਾਲਾ ਕਰਨ, ਇਦਾਂ ਦੇ ਬੰਦਿਆਂ ਵਾਸਤੇ ਇੱਕ ਕੇਅਰ ਟੇਕਰ ਰੱਖ ਦੇਣ, ਇਦਾਂ ਦੇ ਬੰਦਿਆਂ ਨੂੰ ਘਰ ਦੇ ਵਿੱਚ ਹੀ ਦਵਾਈ ਦਾਰੂ ਮਿਲਣ ਲੱਗ ਜਾਵੇ, ਇਦਾਂ ਦੇ ਬੰਦਿਆਂ ਦਾ ਹਰ ਮਹੀਨੇ ਟੈਸਟ ਹੋ ਜਾ ਕਰਨ, ਇਲਾਜ ਹੋ ਜਾ ਕਰੇ, ਚੈੱਕਅਪ ਹੋ ਜਾ ਕਰੇ, ਕੋਈ ਕਰੋੜਾਂ ਰੁਪਈਆ ਖਰਚਾ ਨਹੀਂ ਆਉਂਦਾ। ਪਰ ਗੱਲ ਸਿਰਫ ਇੰਨੀ ਆ, ਸਾਨੂੰ ਕਰਨ ਲਈ ਅੱਗੇ ਆਉਣਾ ਪੈਣਾ। ਜੇ ਅਸੀਂ ਆਪਣੀਆਂ ਜੜ੍ਹਾਂ ਨਾਲ ਟੁੱਟ ਗਏ, ਜੇ ਸਾਡੀਆਂ ਜੜ੍ਹਾਂ ਇਦਾਂ ਟੁੱਟ ਗਈਆਂ ਜਿੱਦਾਂ ਇਹ ਬਜ਼ੁਰਗ, ਇਹ ਸਾਡੀਆਂ ਜੜ੍ਹਾਂ ਨੇ। ਜਿਨ੍ਹਾਂ ਦੇ ਦਾਦੇ ਦਾਦੀਆਂ ਹੈ ਨਹੀਂ, ਜਿਨ੍ਹਾਂ ਦੇ ਮਾਂ-ਬਾਪ ਹੈ ਨਹੀਂ, ਉਹਨਾਂ ਨੂੰ ਪਤਾ ਬਜ਼ੁਰਗ ਕੀ ਹੁੰਦੇ ਆ। ਤੇ ਪਰ ਜਿਨ੍ਹਾਂ ਦੇ ਵਿਆਹ ਨਹੀਂ ਹੋਏ, ਉਹ ਬਜ਼ੁਰਗ ਰੁਲਦੇ ਆ। ਸਾਡੇ ਸਮਾਜ ਦੇ ਵਿੱਚ ਅੱਗੇ ਕੋਈ ਲਵਾਰਸ ਜਾਂ ਕੋਈ ਇਕੱਲਾ ਨਹੀਂ ਹੁੰਦਾ ਸੀ। ਅੱਗੇ ਸ਼ਰਮੋ ਸ਼ਰਮੀ ਅਗਲਾ ਕਹਿੰਦਾ, ਯਾਰ ਲੋਕ ਕੀ ਕਹਿਣਗੇ ਵੀ ਮੇਰਾ ਭਰਾ ਵਾ। ਪਰ ਅੱਜ ਭਰਾ ਵੀ ਆਪਦਾ ਇੱਥੋਂ ਟੈਂਡ ਫੋੜੀ ਚੱਕ ਕੇ ਕਿਤੇ ਹੋਰ ਪਿੰਡ ਰਹਿਣ ਲੱਗ ਗਿਆ ਜਾ ਕੇ। ਉਹਦੇ ਨਾਲ ਗੱਲ ਕਰਾਂਗੇ, ਉਹ ਇਹਨਾਂ ਦੀਆਂ 10 ਕਮੀਆਂ ਗਿਣਾ ਦੂਗਾ, ਉਹ ਇਹਨਾਂ ਦੀਆਂ 20 ਗਲਤੀਆਂ ਸੁਣਾ ਦੂਗਾ। ਪਰ ਗੱਲ ਇਹ ਦੋਨੇ ਭਰਾ ਛੜੇ, ਇਹਨਾਂ ਨੇ ਵਿਆਹ ਨਹੀਂ ਕਰਾਇਆ, ਕਿਉਂਕਿ ਜਿਹੜੇ ਦੌਰ 'ਚ ਇਹਨਾਂ ਦਾ ਜਨਮ ਹੋਇਆ ਸੀ, ਉਸ ਸਮੇਂ ਦੇ ਵਿੱਚ ਜੇ ਤਿੰਨ ਭਰਾ ਜਾਂ ਚਾਰ ਹੁੰਦੇ ਸੀ, ਇੱਕ ਅੱਧਾ ਹੀ ਵਿਆਹਿਆ ਜਾਂਦਾ ਸੀ, ਕਿਉਂਕਿ ਕੁੜੀਆਂ ਦੀ ਰੇਸ਼ੋ ਉਸ ਟਾਈਮ ਸਮਾਜ ਦੇ ਵਿੱਚ ਬਹੁਤ ਘੱਟ ਸੀ। ਉਦੋਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਦਾ ਹੀ ਵਿਆਹ ਹੁੰਦਾ ਸੀ। ਔਰ ਸਾਡੇ ਘਰ ਦੇ ਵਿੱਚ ਘੱਟੋ ਘੱਟ 6-7 ਇਦਾਂ ਦੀਆਂ ਮਾਵਾਂ ਰਹਿੰਦੀਆਂ, ਬਜ਼ੁਰਗ ਵਿਚਾਰੀਆਂ, ਜਿਹੜੀਆਂ ਉਹਨਾਂ ਨੂੰ ਅਸਾਮ ਤੋਂ, ਬਿਹਾਰ ਤੋਂ, ਬੰਗਾਲ ਤੋਂ, ਕਲਕੱਤੇ ਤੋਂ ਲਿਆਂਦਾ ਗਿਆ। ਉਦੋਂ ਬਜ਼ੁਰਗਾਂ ਨੇ ਵਿਆਹ ਤਾਂ ਕਰਾ ਲਏ, ਅਖੀਰ ਉਹ ਵੀ ਰੁਲੀਆਂ, ਕਿਉਂਕਿ ਉਹਨਾਂ ਨੂੰ ਵੀ ਸਮਾਜ ਦੇ ਵਿੱਚ ਬਰਾਬਰ ਦਾ ਹੱਕ ਨਹੀਂ ਮਿਲਿਆ। ਉਹਨਾਂ ਦੀਆਂ ਦਰਾਣੀਆਂ ਜਠਾਣੀਆਂ ਨੇ ਉਹਨਾਂ ਨੂੰ ਉਸ ਤਰ੍ਹਾਂ ਦਾ ਅਹੁਦਾ ਨਹੀਂ ਦਿੱਤਾ ਜਿੱਦਾਂ ਦਾ ਦੇਣਾ ਬਣਦਾ ਸੀ। ਉਹ ਵੀ ਅਖੀਰ ਅੱਜ ਆਸ਼ਰਮਾਂ ਦੇ ਵਿੱਚ ਰੁਲ ਰਹੀਆਂ ਵਾ। ਤੇ ਜਿਨ੍ਹਾਂ ਦੇ ਨਹੀਂ ਹੋਏ ਵਿਆਹ, ਆ ਬਜ਼ੁਰਗ ਵੀ ਰੁਲ ਰਹੇ ਨੇ, ਕਿਉਂਕਿ ਅੱਜ ਵੀ ਸਾਡਾ ਸਮਾਂ ਇਸ ਤਰ੍ਹਾਂ ਦਾ, ਅੱਜ ਦੇ ਨੌਜਵਾਨ ਵੀ ਆਪਾਂ ਦੇਖਦੇ ਹਾਂ ਵੀ ਕਿੰਨੇ ਨਸ਼ਿਆਂ ਨਾਲ ਲਿਪਤ ਹੋਈ ਜਾਂਦੇ ਆ, ਅਗਾਂਹ ਹਾਲਾਤ ਬਹੁਤ ਮਾੜੇ ਹੋਈ ਜਾਂਦੇ। ਅੱਜ ਅਸੀਂ ਹਮੇਸ਼ਾ ਗੱਲ ਕਰਦੇ ਹਾਂ, ਸਾਡੇ ਸਮਾਜ ਦੇ ਵਿੱਚ ਮਾਮਾ, ਮਾਸੀ, ਭੂਆ, ਚਾਚਾ, ਤਾਇਆ, ਇਹ ਰਿਸ਼ਤੇ ਮਨਫੀ ਹੋ ਚੱਲੇ ਆ, ਇਹ ਰਿਸ਼ਤੇ ਖਤਮ ਹੋ ਗਏ ਆ। ਇੱਕ ਜਿਨ੍ਹਾਂ ਨੇ ਸਾਨੂੰ ਜੰਮਿਆ, ਇੱਕ ਜਿਨ੍ਹਾਂ ਨੂੰ ਅਸੀਂ ਜੰਮਿਆ, ਬਸ ਇਹ ਦੋ ਰਿਸ਼ਤੇ ਹੀ ਕਿਤੇ ਨਾ ਕਿਤੇ ਐਗਜ਼ਿਸਟ ਕਰਦੇ ਆ। ਬਾਕੀ ਰਿਸ਼ਤੇ ਸਾਰੇ ਲਗਭਗ ਮਨਫੀ ਹੋ ਗਏ ਆ। ਜੇ ਜੋ ਰਿਸ਼ਤੇ ਹੁੰਦੇ ਤਾਂ ਤਾਇਆ ਕਹਿਣ ਵਾਲਾ ਵੀ ਲੈ ਕੇ ਜਾਂਦਾ ਇਹਨੂੰ, ਅੱਜ ਇਹਨੂੰ ਮਾਮਾ ਕਹਿਣ ਵਾਲਾ ਵੀ ਲੈ ਕੇ ਜਾਂਦਾ। ਭਾਣਜੇ ਭਾਣਜੀਆਂ ਵੀ ਹੋਣਗੇ, ਭਤੀਜੇ ਭਤੀਜੀਆਂ ਵੀ ਤਾਂ ਹੋਣਗੇ ਹੀ। ਅੱਗੇ ਪੰਜਾਬ ਦੇ ਪਿੰਡਾਂ ਦੇ ਵਿੱਚ ਭਰਾ ਆਪਦੇ ਭਰਾ ਨੂੰ ਐ ਨਹੀਂ ਸੀ ਛੱਡਦਾ, ਭੈਣ ਵੀ ਆਪਦੇ ਭਰਾ ਨੂੰ ਐ ਨਹੀਂ ਸੀ ਛੱਡਦੀ, ਭਤੀਜੇ ਵੀ ਨਹੀਂ ਸੀ ਛੱਡਦੇ। ਬਾਈ ਸਤਿ ਸ੍ਰੀ ਅਕਾਲ, ਆ ਜਾਓ ਅੱਗੇ ਆ ਜਾਓ। ਤੇ ਪਰ ਅੱਜ ਧੰਨਵਾਦ ਕਰਦੇ ਹਾਂ ਆਂਢ ਗੁਆਂਢ ਦੇ ਲੋਕਾਂ ਦਾ, ਜਿਹੜੇ ਸਾਨੂੰ ਵੀਡੀਓ ਬਣਾ ਕੇ ਭੇਜ ਰਹੇ ਆ। ਆਹ ਭੈਣ ਸਾਨੂੰ ਜਿਹਨੇ ਵੀਡੀਓ ਬਣਾ ਕੇ, ਭੈਣ ਕੀ ਨਾਂ ਤੇਰਾ?
ਰਾਜਪਿੰਦਰ?
ਹਾਂਜੀ, ਉਹ ਤਾਂ ਮੈਨੂੰ ਇੱਥੇ ਮੰਨੇ ਮੰਨੇ ਕਹਿ ਕੇ ਬੁਲਾਉਂਦੇ ਨੇ।
ਠੀਕ ਹੈ। ਮੰਨੇ ਭੈਣੇ, ਇਹ ਰੋਟੀ ਤੁਹਾਡੇ ਘਰੇ ਖਾਣ ਜਾਂਦਾ ਸੀ ਬਾਪੂ?
ਹਾਂਜੀ ਹਾਂਜੀ।
ਇਹ ਕਿੰਨੇ ਕੁ ਟਾਈਮ ਤੋਂ?
ਇਹ ਸ਼ੁਰੂ ਤੋਂ ਹੀ ਆਪਣੇ ਘਰੇ ਰੋਟੀ ਖਾਂਦੇ ਨੇ। ਜਿਵੇਂ ਵੀ ਹੁਣ ਜਦੋਂ ਸੱਟ ਲੱਗੀ ਆ ਉਦੋਂ ਦੀ ਇਹਨਾਂ ਤੋਂ ਆ ਨਹੀਂ ਜਾ ਹੁੰਦਾ ਸੀ, ਫਿਰ ਮੈਂ ਇੱਥੇ ਹੀ ਇਹਨਾਂ ਨੂੰ ਬਣਾ ਕੇ ਦੇ ਜਾਂਦੀ ਹੁੰਦੀ ਸੀ।
ਰੋਟੀ ਇੱਥੇ ਫੜਾਏ?
ਹਾਂਜੀ ਹਾਂਜੀ, ਦਲੀਆ ਦੁਲੀਆ ਹੀ ਖਾਂਦੇ ਸੀ, ਹੁਣ ਰੋਟੀ ਨਹੀਂ ਖਾ ਹੁੰਦੀ ਸੀ। ਦਲੀਆ ਦੁਲੀਆ ਨਿੱਘੀ ਚੀਜ਼ ਦੇ ਜਾਂਦੀ ਸੀਗੀ ਇਹਨਾਂ ਨੂੰ ਬਣਾ ਕੇ।
ਤੇ ਦੇਖੋ, ਬਾਪੂ ਕਰੀਬ 1 ਮਹੀਨੇ ਤੋਂ ਮੰਜੇ ਤੇ ਪਏ ਨੇ ਹੁਣ, ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ ਬਾਪੂ ਦਾ, ਉੱਠ ਨਹੀਂ ਹੁੰਦਾ, ਚੱਲ ਫਿਰ ਨਹੀਂ ਹੁੰਦਾ। ਇੱਕ ਮਹੀਨੇ ਤੋਂ ਇੱਥੇ ਹੀ ਪਿਆ, ਕੋਲੇ ਆ ਹੀਟਰ ਲਾਤਾ ਵਾ ਤੇ ਬਾਪੂ ਇਦਾਂ ਹੀ ਮੰਜੇ ਦੇ ਉੱਤੇ ਪਿਆ। ਜਿਹੜੀ ਵੀਡੀਓ ਭੈਣ ਨੇ ਭੇਜੀ ਸੀ, ਉਹਦੇ 'ਚ ਵੀ ਉਦਣ ਇਦਾਂ ਹੀ ਪਿਆ ਸੀ ਬਾਪੂ, ਅੱਜ ਵੀ ਉਵੇਂ ਹੀ ਪਿਆ। ਤੇ ਬਾਪੂ ਨਛੱਤਰ ਸਿੰਘ ਗਰੇਵਾਲ ਸਾਹਿਬ, ਕੀ ਕੰਮ ਕਰਦੇ ਸੀ ਪਹਿਲਾਂ ਤੁਸੀਂ?
ਪਹਿਲਾਂ ਤਾਂ ਇੱਥੇ ਸੀਗੇ ਪਿੰਡ ਹੀ, ਥੋੜ੍ਹਾ ਬਹੁਤਾ ਜਿਹੜਾ ਹੁੰਦਾ ਸੀ, ਖੇਤੀਬਾੜੀ ਸੀਗੀ। ਫਿਰ ਕਾਰਖਾਨੇ ਚਲੇ ਗਏ, ਫਿਰ ਗੱਡੀਆਂ 'ਤੇ ਚਲੇ ਗਏ।
ਅੱਛਾ, ਫਿਰ ਟਰੱਕਾਂ ਤੇ ਚਲੇ ਗਏ। ਠੀਕ ਹੈ। ਟਰੱਕਾਂ ਤੇ ਕਿੰਨੇ ਕੁ ਸਾਲ ਰਹੇ ਬਾਪੂ?
ਹੈ 20-25 ਸਾਲ।
20-25 ਸਾਲ ਟਰੱਕਾਂ ਤੇ ਡਰਾਈਵਰੀ ਕੀਤੀ। ਠੀਕ ਹੈ ਬਾਪੂ। ਤੇ ਬਾਪੂ ਵਿਆਹ ਕਰਾਇਆ ਨਹੀਂ ਸੀਗਾ ਜਾਂ ਕੀ ਗੱਲ ਸੀਗੀ ਕਿ ਹੋਇਆ ਨਹੀਂ ਸੀ?
ਹੋਇਆ ਹੀ ਨਹੀਂ।
ਹੋਇਆ ਹੀ ਨਹੀਂ ਵਿਆਹ। ਦੂਜੇ ਭਰਾ ਇੱਕ ਵਿਆਹਿਆ ਗਿਆ ਸੀਗਾ, ਉਹ ਛੋਟਾ ਸੀ ਕਿ ਵੱਡਾ ਸੀ?
ਵੱਡਾ ਸੀ ਸਾਰਿਆਂ ਤੋਂ।
ਉਹ ਵੱਡਾ ਸੀ ਜਿਹੜਾ ਵਿਆਹਿਆ ਗਿਆ। ਠੀਕ ਹੈ ਬਾਪੂ। ਤੇ ਬਾਪੂ ਉਮਰ ਕਿੰਨੀ ਹੋਈ ਤੁਹਾਡੀ ਹੁਣ?
ਉਮਰ ਤਾਂ ਹੋਊਗੀ ਬਈ 75।
ਜਦੋਂ ਪਾਕਿਸਤਾਨ ਦੀ ਵੰਡ ਹੋਈ ਆ, ਉਦੋਂ ਸੋਝੀ ਹੈਗੀ ਤੁਹਾਨੂੰ?
ਹਾਂ,
ਉਧਰੋਂ ਆਏ ਸੀ ਤੁਸੀਂ ਪਾਕਿਸਤਾਨ ਚੋਂ ਕਿ ਇੱਧਰੋਂ ਪੱਕੇ ਵਸਿੰਦੇ ਸੀ ਇੱਥੋਂ ਦੇ?
ਨਾ, ਇੱਥੇ ਪੱਕੇ ਵਸਿੰਦੇ ਆ।
ਇਹ ਤੁਸੀਂ ਬਾਹਰ ਚੋਂ ਨਹੀਂ ਆਏ ਹੋਏ?
ਨਹੀਂ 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 ਨਹੀਂ।
ਠੀਕ ਹੈ, ਠੀਕ ਹੈ। ਤੇ ਬਾਪੂ ਨਛੱਤਰ ਸਿੰਘ ਪੜ੍ਹੇ ਕਿੰਨੇ ਹੋ? ਮਾੜਾ ਮੋਟਾ ਪੜ੍ਹੇ ਹੋ?
7-8 ਪੜ੍ਹਿਆ।
7-8 ਪੜ੍ਹੇ ਹੋਏ ਆ। ਠੀਕ ਹੈ ਬਾਪੂ। ਤੇ ਬਾਪੂ ਹੁਣ ਤੁਹਾਨੂੰ ਅਸੀਂ ਲੈਣ ਆਏ ਆ, ਚੱਲੀਏ?
ਮੈਂ ਕਹਿ ਲੈਂਦਾ ਉਹਨੂੰ ਆ ਲੈਣ ਦੇ ਗਿਆਨੀ ਸਾਡੇ ਨੂੰ।
ਗਿਆਨੀ ਵੀ ਆ ਜਾਂਦਾ ਆ। ਬਾਪੂ ਚੰਦ ਤੇ ਤਾਰਾ ਕਿੱਥੋਂ ਬਹਾਇਆ ਸੀ ਇਹ?
ਹੁਣ ਇਹ ਪੁੱਛੋਗੇ ਵੀ ਪਾਕਿਸਤਾਨ ਚੋਂ ਆਏ ਹੋ?
ਹਾਂ।
ਇਹ ਕਿਤੇ ਬਚਪਨ ਬਚਪਨ 'ਚ ਪੈ ਗਿਆ।
ਹਾਂ, ਚੰਦ ਤੇ ਤਾਰਾ ਉਦੋਂ ਬਹੁਤ ਬਜ਼ੁਰਗਾਂ ਦੇ ਸਿਆਣਿਆਂ ਦੇ ਪਾਇਆ ਮੈਂ ਦੇਖਦਾ, ਸਾਡੇ ਕੋਲੇ ਕਈ ਬਜ਼ੁਰਗ ਆ ਜਿਨ੍ਹਾਂ ਦੀ ਉਮਰ 75।
ਮਨੇ ਕੀ ਕਹਿਣਾ ਆਉਂਦਾ ਉਹ?
ਹਾਂਜੀ ਹਾਂਜੀ, ਕੋਈ ਨਾ ਗੱਲ ਕਰਦੇ ਆ ਤੁਸੀਂ, ਕੋਈ ਨਾ ਗੱਲ ਕਰੋ।
ਉਹਨਾਂ ਨਾਲ ਜਾਣਾ?
ਉਹਨਾਂ ਨਾਲ ਗੱਲ ਕਰ।
ਨਹੀਂ, ਪੁੱਛ ਉਹਨੂੰ ਵੀ ਪੁੱਛ ਲਈਏ।
ਪੁੱਛ ਲਓ।
ਨਹੀਂ ਨਹੀਂ, ਉਹਦੇ ਵੱਲੋਂ ਤਾਂ ਕੋਈ ਗੱਲ ਨਹੀਂ, ਉਹਨਾਂ ਨੂੰ ਤਾਂ ਮੈਂ ਗੱਲ ਕਰ ਲਈ ਸੀ, ਉਹ ਕਹਿੰਦੇ ਕੋਈ ਨਾ ਵੀ ਉਹ ਪਾਠ ਤੇ ਗਏ ਹੋਏ ਨੇ ਦੋਨੋਂ ਗੁਰਦੁਆਰੇ।
ਬੁਲਾ ਲਓ ਫਿਰ ਇੱਕ ਵਾਰੀ ਭੈਣੇ ਮਾੜਾ। ਉਹ ਤਾਂ ਗਏ ਹੋਏ ਨੇ ਕਿਤੇ।
ਅਸੀਂ ਉੱਥੇ ਮਿਲਾ ਦਾਂਗੇ ਜੀ।
ਹਾਂਜੀ ਹਾਂ।
ਇਹ ਕਹਿੰਦੇ ਰੌਲ ਤੇ ਗਏ ਹੋਏ ਨੇ, ਉੱਥੇ ਹੀ ਲੈ ਆਉਣਗੇ ਇਹ ਉਹਨਾਂ ਨੂੰ।
ਆਵਾਂਗੇ, ਤੇਰੇ ਮਗਰ ਆਵਾਂਗੇ ਜ਼ਰੂਰ।
ਚਲੋ
ਹਾਂ
ਠੀਕ ਆ।
ਚਲੋ ਚਲੋ, ਮੈਨੂੰ ਹੋਰ ਦੁੱਖ ਨਹੀਂ ਹੈਗਾ ਨਾ।
ਜ਼ਰੂਰ ਪਹੁੰਚਾਂਗੇ।
ਚਲੋ ਮੈਂ ਤਾਂ ਕਹਿੰਦਾ
ਉੱਠ ਕੇ ਬੈਠ ਫੇ ਬਾਪੂ, ਦੁਪੱਟਾ ਬੰਨੀ ਮਾੜਾ ਜਿਹਾ।
ਚੰਗਾ ਤਰ੍ਹਾਂ ਨਹੀਂ ਬੰਦ ਹੁੰਦਾ ਮੇਰੇ।
ਕੋਈ ਨਾ, ਮੈਂ ਬੰਨ ਦਿੰਦਾ ਬਾਪੂ।
ਨਹੀਂ ਐ ਨਾ, ਆਹ ਦੇਖ ਇੱਥੋਂ ਜੁੜਿਆ ਹੋਇਆ ਕੰਮ।
ਆ ਇੱਥੇ ਸੱਟ ਲੱਗੀ ਆ ਜਗ੍ਹਾ ਤੇ?
ਹਾਂ, ਆ ਜਗ੍ਹਾ
ਹਾਂ, ਚੂਲਾ ਟੁੱਟ ਗਿਆ ਬਾਪੂ, ਹਨਾ? ਬਾਂਹ ਫੜ।
ਟੁੱਟਿਆ ਨਹੀਂ, ਟੁੱਟਿਆ ਹੁੰਦਾ ਤਾਂ ਫਿਰ ਐਂ ਕਾਹਨੂੰ ਹੁੰਦਾ ਇਹ।
ਹਾਂ, ਚੱਲ ਕੋਈ ਨਾ ਬਾਪੂ, ਅਸੀਂ ਕਰਦੇ।
ਲੱਤਾਂ ਸਿੱਧੀਆਂ ਨਾ ਕਰੋ।
ਨਹੀਂ ਕਰਦੇ, ਨਹੀਂ ਕਰਦੇ, ਸਿੱਧੀ ਐਂ ਮੋੜ ਲੈ, ਐਂ ਮੋੜ ਲੈ ਲੱਤਾਂ ਬਸ।
ਮੈਂ ਫੜਾਂ ਵੀਰੇ।
ਜੋ ਬਾਪੂ ਵਿਚਾਰਾ ਖਾਈ ਪੀ ਜਾਂਦਾ ਸੀ ਮਾੜਾ ਮੋਟਾ, ਉਹੀ ਉਵੇਂ ਥੱਲੇ ਵੀ ਢੇਰ ਲੱਗੇ ਪਏ ਆ ਬਾਪੂ ਦੇ, ਵਿੱਚ ਹੀ ਬਾਥਰੂਮ ਹੋਈ ਜਾਂਦਾ ਵਿਚਾਰੇ ਦੇ। ਤੇ ਇਸ਼ਨਾਨ ਕੀਤਿਆਂ ਨੂੰ ਪਤਾ ਨਹੀਂ ਕਿੰਨੇ ਦਿਨ ਹੋ ਗਏ।
ਹਾਂ, ਇਸ਼ਨਾਨ ਕੀਤਿਆਂ ਬਾਕੀ ਅਸੀਂ ਲੈ ਕੇ ਬੈਠ ਉਹਨਾਂ ਨਹੀਂ ਪਿਸ਼ਾਬ ਪਸ਼ੂਬ ਵੀ, ਤੇ ਖਾਂਦਾ ਪੀਂਦਾ ਤਾਂ ਹੈ ਨਹੀਂ ਕੁਝ।
ਡਰਦਾ ਬਾਪੂ, ਕੁਝ ਖਾਂਦਾ ਪੀਂਦਾ ਨਹੀਂ ਵੀ ਲੈਟਰਿਨ ਕਿੱਥੇ ਜਾਊਂਗਾ ਮੈਂ। ਤੇ
ਤੁਰ ਹੁੰਦਾ ਨਹੀਂ।
ਹੁਣ ਪੰਜਾਬ 'ਚ ਮਾਘੀ ਦਾ ਦਿਹਾੜਾ ਮਨਾਇਆ ਪਰਸੋਂ ਤੇ ਸਾਰੇ ਮਾਘੀ ਨਹਾਤੇ ਆ ਤੇ ਬਾਪੂ ਨੂੰ ਵੀ ਵਿਚਾਰੇ ਨੂੰ ਮਾਘੀ ਨਹਾਉਂਦੇ ਨੂੰ 70 ਸਾਲ ਹੋ ਗਏ ਪਿਛਲੇ, ਪਰ ਐਤਕੀਂ ਮਾਘੀ ਦਾ ਕੀ ਨਹਾਉਣੀ ਸੀ, ਮਤਲਬ ਮੂੰਹ ਵੀ ਨਹੀਂ ਧੋਤਾ ਗਿਆ। ਉਹ ਤੂੰ ਕੰਬਲ ਲਿਆ ਗੱਡੀ 'ਚੋਂ ਚੱਕ ਕੇ ਸਾਫ਼। ਕੰਬਲ ਦੇ ਕਾਕਾ ਇੱਕ। ਬਾਪੂ, ਆਧਾਰ ਕਾਰਡ ਵਗੈਰਾ ਹੈਗਾ?
ਆਧਾਰ ਕਾਰਡ ਕਿਤੇ ਡਿੱਗ ਪਿਆ ਵੀਰ।
ਡਿੱਗ ਪਿਆ, ਚੱਲ ਕੋਈ ਨਾ। ਚੱਲ ਫਿਰ ਬਾਪੂ।
ਹਾਂ।
ਉੱਠ।
ਚੱਲੀਏ।
ਹੋਰ।
ਚਲੋ, ਖੜ ਦੋ, ਖੜ, ਤੁਸੀਂ ਨਾ ਕੁਛ ਕਰੋ।
ਨਹੀਂ ਯਾਰ ਬਾਪੂ, ਅਸੀਂ ਐਂ ਚੱਕ ਲੈਣਾ ਤੈਨੂੰ, ਹੱਥ ਛੱਡ ਦੇ ਵਾ ਢਿੱਲੇ ਤੋਂ। ਛੱਡ ਦੇ ਹੱਥ ਨਾ। ਹਾਂ। ਕੰਬਲ ਦੇ ਦੇ ਵੀਰ ਉੱਤੇ। ਤੇ ਹੁਣ ਬਾਪੂ ਨਛੱਤਰ ਸਿੰਘ ਨੰਬਰਦਾਰ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆਂ ਜੀ। ਸਾਡੇ ਘਰ ਇੱਕ ਨੰਬਰਦਾਰ ਵੀ ਹੋ ਜੂ ਹੁਣ। ਤੇ ਅੱਜ ਪਿੰਡ ਹਮਾਯੂਪੁਰਾ, ਜ਼ਿਲ੍ਹਾ ਲੁਧਿਆਣਾ, ਤੇ ਕਰੀਬ 75 ਸਾਲ ਦੀ ਬਾਪੂ ਜੀ ਦੀ ਉਮਰ ਆ। ਤਿੰਨ ਭਰਾ ਸੀ, ਤਿੰਨਾਂ ਚੋਂ ਇੱਕ ਵਿਆਹਿਆ ਹੋਇਆ ਸੀ, ਦੋ ਦੇ ਵਿਆਹ ਨਹੀਂ ਸੀ ਹੋਏ। ਤੇ ਇੱਕ ਪਿੰਡ ਦੇ ਵਿੱਚ ਨੰਬਰਦਾਰ ਆ, ਮੇਜਰ ਸਿੰਘ ਨੰਬਰਦਾਰ ਜਿਹੜਾ ਭਰਾ, ਉਹ ਵੀ ਛੜਾ ਹੀ ਆ। ਤੇ ਬਾਪੂ ਨਛੱਤਰ ਸਿੰਘ ਗਰੇਵਾਲ, ਇਹ ਵੀ ਵਿਆਹ ਨਹੀਂ ਸੀ ਹੋਇਆ, ਛੜਾ ਹੀ ਆ ਬਾਪੂ ਕਹਿੰਦਾ ਮੈਂ ਵੀ। ਤੇ ਜਿਹੜਾ ਇੱਕ ਵਿਆਹਿਆ ਹੋਇਆ ਸੀ, ਉਹ ਘਰ-ਬਾਰ ਇੱਥੋਂ ਪਿੰਡ ਲੈ ਕੇ ਕਿਤੇ ਹੋਰ ਕਿਸੇ ਪਿੰਡ ਚਲਾ ਗਿਆ, ਉੱਥੇ ਰਹਿੰਦਾ ਉਹ ਆਪਣੇ ਬੱਚਿਆਂ ਦੇ ਨਾਲ। ਤੇ ਬੇਨਤੀ ਹੈ ਭੈਣੋ ਭਰਾਵੋ, ਆਪੋ ਆਪਣੇ ਪਿੰਡਾਂ ਨੂੰ ਸਾਂਭੀਏ ਆਪਾਂ, ਇੱਦਾਂ ਦੇ ਬਜ਼ੁਰਗਾਂ ਦੀ ਆਪਾਂ ਬਾਂਹ ਫੜੀਏ। ਇਹਨਾਂ ਦੇ ਜਿੰਨਾ ਕੁ ਸਮਾਂ, ਜਿੰਨੇ ਕੁ ਸਵਾਸ ਆ, ਆਪਣੇ ਨਗਰ ਖੇੜੇ 'ਚ ਬਤੀਤ ਹੋਣ। ਇਹ ਜਿਵੇਂ ਆਪਣਾ ਪਿਛਲਾ ਜੀਵਨ ਹੁਣ ਤੱਕ ਦਾ ਸਿਰ ਚੱਕ ਕੇ ਬਤੀਤ ਕੀਤਾ, ਉਵੇਂ ਅੱਗੋਂ ਵੀ ਇਹ ਬਤੀਤ ਕਰ। ਰੱਖ ਲਓ ਭੈਣੇ, ਜਮ੍ਹਾਂ ਕਰ ਲਓ ਤੇ ਫਿਰ ਦੇ ਦਿਓ, ਕੋਈ ਨਾ, ਬਾਅਦ 'ਚ ਰੱਖ ਲਓ, ਕੋਈ ਨਾ, ਆਪਦੇ ਕੋਲੇ, ਕੋਈ ਨਾ, ਰੱਖ ਲਓ। ਤੇ ਬਾਪੂ ਨਛੱਤਰ ਸਿੰਘ ਕੋਲੇ 2-3 ਹਜ਼ਾਰ ਰੁਪਈਆ ਸੀ, ਉਹਨੇ ਮੰਨੇ ਭੈਣ ਨੂੰ ਫੜਾਇਆ। ਮਤਲਬ ਇਦਾਂ ਸੋਝੀ ਪੂਰੀ ਆ, ਸਮਝ ਪੂਰੀ ਆ, ਬਸ ਸਿਰਫ ਹੁਣ ਸਰੀਰ 'ਚ ਡਿੱਗ ਪਿਆ, ਤਾਕਤ ਨਹੀਂ ਰਹੀ, ਉੱਠ ਨਹੀਂ ਸਕਦਾ, ਤੁਰ ਨਹੀਂ ਸਕਦਾ। ਇੱਕ ਕੇਅਰ ਟੇਕਰ ਦੀ ਲੋੜ ਆ, ਫਿਜ਼ੀਓਥੈਰੇਪੀ ਦੀ ਲੋੜ ਆ, ਐਕਸ-ਰੇ ਹੋ ਜਾਣ ਪ੍ਰੋਪਰ, ਜੇ ਕੋਈ ਸਰਜਰੀ ਦੀ ਲੋੜ ਪਵੇ, ਕੁਝ ਟੁੱਟਿਆ ਤਾਂ ਉਹਦੀ ਆਪਰੇਸ਼ਨ ਹੋ ਜਾਵੇ। ਪਰ ਗੱਲ ਤਾਂ ਇਹ ਆ ਵੀ ਜੇ ਕੋਈ ਆਪਣਾ ਨਾਲ ਖੜੇ, ਇਹ ਸਭ ਕੁਝ ਤਾਂ ਹੀ ਹੋਣਾ, ਤੇ ਜਾਂ ਕੋਈ ਆਪਣਾ ਬਣ ਕੇ ਖੜ ਜਾਵੇ ਤਾਂ ਹੋਣਾ। ਤੇ waheguru ਨੇ ਸਾਨੂੰ ਬਾਪੂ ਦੇ ਆਪਣੇ ਬਣਨ ਦਾ ਮੌਕਾ ਦਿੱਤਾ। waheguru ਕਿਰਪਾ ਕਰਨ, ਅਸੀਂ ਬਾਪੂ ਨਛੱਤਰ ਸਿੰਘ ਦੇ ਆਪਣੇ ਧੀਆਂ ਪੁੱਤ ਬਣ ਕੇ ਬਾਪੂ ਦੇ ਨਾਲ ਖੜ ਸਕੀਏ। ਬਾਪੂ ਠੀਕ ਹੋ ਕੇ, ਤੁਰਦਾ ਫਿਰਦਾ ਹੋ ਕੇ ਵਾਪਸ ਇੱਥੇ ਆ ਜਾਵੇ, ਆ ਕੇ ਆਪਦੇ ਪਿੰਡ ਦੇ ਵਿੱਚ ਆਪਦਾ ਜੀਵਨ ਬਤੀਤ ਕਰੇ। ਬਾਕੀ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਦੀ ਲੋੜ ਆ, ਅਸੀਸਾਂ ਦੀ ਲੋੜ ਆ, ਤੇ ਜ਼ਰੂਰ ਅਰਦਾਸ ਕਰਿਓ ਬਾਪੂ ਨਛੱਤਰ ਸਿੰਘ ਵਾਸਤੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭੈਣ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਇੱਥੇ ਆਏ, ਸਾਨੂੰ ਸਪੋਰਟ ਕੀਤੀ, ਬਹੁਤ ਬਹੁਤ ਧੰਨਵਾਦ ਜੀ। ਕਾਕਾ ਜੀ ਕਰੋ ਵਿੱਚ, ਅੰਦਰ ਕਰੋ, ਠੰਡਾ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਸਾਰਿਆਂ ਦਾ, ਧੰਨਵਾਦ ਜੀ ਤੁਹਾਡਾ।
ਇਹ ਸਾਡੇ ਨਛੱਤਰ ਸਿੰਘ ਨੇ ਜੀ, ਪਿੰਡ ਦੇ ਬਜ਼ੁਰਗ ਸੀਗੇ। ਇਹ ਤਿੰਨ ਭਰਾ ਸੀਗੇ ਜੀ। ਜਿਹੜਾ ਇਹਨਾਂ ਦਾ ਬੜਾ ਭਾਈ ਸੀ, ਉਹ ਵਿਆਹਿਆ ਹੋਇਆ ਸੀਗਾ, ਪਰ ਜਿੰਨਾ ਟਾਈਮ ਇਹਨਾਂ ਦਾ ਸਰੀਰ ਚੱਲਦਾ ਰਿਹਾ, ਉਨਾ ਟਾਈਮ ਇਹ ਆਪਦੀ ਸਾਂਭ ਸੰਭਾਲ ਕਰੀ ਗਏ। ਇਹ ਦੋ ਭਰਾ ਛੜੇ ਸੀ, ਇੱਕ ਵਿਆਹਿਆ ਹੋਇਆ ਸੀਗਾ ਜੀ। ਉਹ ਪਰਿਵਾਰ ਜਿਹੜਾ ਵਿਆਹਿਆ ਹੋਇਆ ਸੀਗਾ, ਉਹ ਆਪਦਾ ਪਰਿਵਾਰ ਬਾਹਰ ਲੈ ਕੇ ਕਿਤੇ ਹੋਰ ਜਗ੍ਹਾ 'ਤੇ ਵਸ ਗਿਆ। ਇਹਨਾਂ ਦੀ ਹੁਣ ਕੇਅਰ ਕਰਨ ਵਾਲਾ ਕੋਈ ਨਹੀਂ ਸੀ। ਇਹ ਇੱਕ ਦਿਨ ਜਾ ਰਹੇ ਸੀਗੇ, ਤਿਲਕ ਤੁਲਕ ਕੇ ਡਿੱਗ ਗਏ, ਉਦੋਂ ਤੋਂ ਇਹ ਮੰਜੇ 'ਤੇ ਹੀ ਪਏ ਨੇ। ਕੋਈ ਇਹਨਾਂ ਦੀ ਸਾਂਭ ਸੰਭਾਲ ਨੂੰ ਨਹੀਂ।
ਰੋਟੀ ਪਾਣੀ, ਨਹਾਉਣਾ ਧੋਣਾ ਕਿਵੇਂ ਹੋ ਰਿਹਾ ਸੀ?
ਰੋਟੀ ਪਾਣੀ ਆਲੇ ਦੁਆਲੇ ਆ ਰਹੀ ਸੀਗੀ, ਸਾਡੀ ਇੱਕ ਭੈਣ ਆ, ਉਹ ਦੇ ਰਹੀ ਸੀਗੀ ਇੱਥੇ ਆਲੇ ਦੁਆਲੇ।
ਕਿਵੇਂ ਬਾਪੂ? ਠੀਕ ਆ? ਕੋਈ ਨਾ ਗਰੇਵਾਲਾ, ਫਿਕਰ ਨਾ ਕਰ, ਹੁਣ ਸਭ ਠੀਕ ਹੋ ਜਾਊਗਾ ਇੱਥੇ, ਠੀਕ ਆ? ਟੈਨਸ਼ਨ ਨਾ ਲੈ ਤੂੰ ਜਮਾਂ ਹੀ, ਕੋਈ ਨਾ, ਹੁਣ ਘਬਰਾਉਣਾ ਨਹੀਂ, ਅਸੀਂ ਤੇਰੇ ਨਾਲ ਆ, ਠੀਕ ਆ? ਅਸੀਂ ਵੀ ਤੇਰੇ ਪੁੱਤ ਆ, ਠੀਕ ਆ ਬਾਪੂ? ਹਾਂ, ਹਾਂ, ਲੈ ਕੇ ਚੱਲੋ, ਨਵਾਉਣਾ ਬਾਪੂ ਨੂੰ।
ਠੀਕ ਹੈ ਜੀ।